ਅੱਜ 7 ਅਗਸਤ 2024 ਨੂੰ ਕਈ ਸਾਰੇ ਫੋਨ ਇੱਕੋ ਜਿਹੇ ਆਏ, jhona ਨਹੀਂ ਚੱਲ ਰਿਹਾ ਯਾਰ। jhona ਜਿਹੜਾ ਹੈਗਾ 20 ਦਿਨ ਹੋ ਗਏ jhona ਲੱਗੇ ਹੋਏ ਨੂੰ, jhona ਨਹੀਂ ਚੱਲ ਰਿਹਾ। ਇੱਕ ਕਿਸਾਨ ਵੀਰ ਨੇ ਤਾਂ ਇੱਥੋਂ ਤੱਕ ਕਿਹਾ ਕਿ ਯਾਰ ਮੇਰੇ ਖੇਤ 'ਚ ਡਾਕਟਰ ਚੈੱਕ ਕਰਨ ਆਇਆ ਸੀ, ਉਹ ਕਹਿੰਦਾ ਕਿ ਇਹਨੂੰ nimatod ਹੈ, ਮੈਂ nimatod ਦੀ ਦਵਾਈ ਪਾਤੀ, 2 ਵਾਰੀ ਕਲੋਰੋ ਪਾਤੀ, ਉੱਲੀ ਨਾਸ਼ਕ ਪਾਤਾ, 2.5 ਗੱਟੇ ਸੁਪਰ ਦੇ ਪਾਤੇ, ਅੱਧਾ ਗੱਟਾ ਡਾਈ ਦਾ ਪਾਤਾ, ਲੇਕਿਨ ਮੇਰਾ jhona ਨਹੀਂ ਚੱਲਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਬਠਿੰਡੇ ਦਾ ਵੀਰ ਕਹਿੰਦਾ ਮੇਰਾ jhona ਸੁੱਕ ਗਿਆ, ਨਹੀਂ ਚੱਲ ਰਿਹਾ। ਗੰਗਾ ਨਗਰ ਤੋਂ ਇਸੇ ਤਰੀਕੇ ਦਾ ਫੋਨ ਆਇਆ। ਤਾਂ ਹਰ ਇੱਕ ਕਿਸਾਨ ਦੇ ਨਾਲ ਗੱਲ ਕੀਤੀ, ਪਤਾ ਲੱਗਿਆ ਕਿ jhona ਪੱਟ ਕੇ ਦੇਖੀ ਬਈ jhona ਕਿੰਨਾ ਕੁ ਡੂੰਘਾ ਲੱਗਿਆ। ਪਹਿਲਾਂ ਤਾਂ ਕਿਸਾਨ ਵੀਰ ਦਾ ਕਹਿਣਾ ਹੁੰਦਾ ਕਿ ਨਹੀਂ ਨਹੀਂ, ਮੇਰਾ jhona ਬਹੁਤ ਸਹੀ ਲੱਗਿਆ, ਲੇਕਿਨ ਜਦੋਂ jhona ਪੱਟ ਕੇ ਦੇਖੀਦਾ ਤਾਂ ਪਤਾ ਲੱਗਦਾ ਕਿ jhona ਲੱਗੇ ਡੂੰਘਾ ਹੈ। ਜਿਹੜੇ ਕਿਸਾਨ ਵੀਰਾਂ ਨੇ ਮੱਕੀ ਵਾਲੇ ਖੇਤਾਂ 'ਚ ਖਾਸ ਤੌਰ 'ਤੇ jhona ਲਾਇਆ ਨਾ, ਉਹਨਾਂ ਖੇਤਾਂ 'ਚ ਕੀ ਹੈ ਕਿ ਮੱਕੀ ਦੇ ਟਾਂਡੇ ਵਗੈਰਾ ਹੁੰਦੇ ਹੈ ਅਤੇ jhona ਮੱਲੋ ਜੋਰੀ ਡੂੰਘਾ ਲੱਗ ਜਾਂਦਾ ਹੈ। ਅਤੇ ਜਦੋਂ ਪੱਟ ਕੇ ਦੇਖਣੇ ਸ਼ੁਰੂ ਕੀਤੇ, ਦੇਖਿਓ ਕਿਸੇ ਦਾ 3 ਉਂਗਲਾਂ ਡੂੰਘਾ ਲੱਗਿਆ, ਕਿਤੇ 4 ਉਂਗਲਾਂ ਡੂੰਘਾ ਲੱਗਿਆ, ਅਤੇ ਜਿਹੜਾ ਇੰਨਾ ਇੰਨਾ ਡੂੰਘਾ ਲੱਗਿਆ jhona, ਇਹ ਚੱਲਣਾ ਥੋੜ੍ਹੀ ਹੈ। ਅਤੇ ਉਹੋ ਜਿਹੇ ਉਹ ਡਾਕਟਰ ਸਾਹਿਬ ਹਨ ਜਿਹੜੇ ਪਿੰਡ 'ਚ ਜਾ ਕੇ ਉਹਨੂੰ ਕਹਿ ਰਹੇ ਆ ਕਿ ਇਹ 'ਚ ਤੂੰ ਜਿਹੜਾ ਹੈਗਾ nimatod ਆ ਗਿਆ, nimatod ਵਾਲੀ ਦਵਾਈ ਪਾ ਲਾ। ਕੋਈ ਇਹ 'ਚ ਕਲੋਰੋ ਪਾਈ ਜਾਂਦਾ, ਕੋਈ ਉੱਲੀ ਨਾਸ਼ਕ ਪਾਈ ਜਾਂਦਾ, ਕੋਈ ਬਾਇਓ ਪਵਾਈ ਜਾਂਦਾ, ਪਤਾ ਨਹੀਂ ਕੀ ਕੀ ਕੁਛ ਜਿਹੜਾ ਹੈਗਾ ਪਵਾ ਕੇ ਸਟਾ ਤਾ, ਲੇਕਿਨ ਖੇਤ ਨਹੀਂ ਚੱਲਿਆ। ਅਤੇ ਹੁਣ ਜਿਹੜਾ ਕਿਸਾਨ ਮੇਰਾ 30 ਦਿਨ ਵਾਲਾ ਹੈ, 30 ਦਿਨ ਵਾਲੇ ਕਿਸਾਨ ਦਾ ਹੁਣ ਉਹ ਕਿਸਾਨ ਇਹ ਸੋਚਦਾ ਕਿ ਮੇਰਾ ਖੇਤ 30 ਦਿਨ ਦੇ ਬਰਾਬਰ ਨਹੀਂ ਚੱਲ ਰਿਹਾ, ਇਹ ਤਾਂ ਘੱਟ ਚੱਲਿਆ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਪਾ ਕੇ ਦੱਸਿਆ ਸੀ, ਜਦੋਂ ਤੁਸੀਂ ਜਿਹੜਾ ਤੁਹਾਡਾ ਲਗਭਗ ਪੌਣੀ ਇੰਚ ਤੋਂ 1.25 ਇੰਚ ਦੇ ਵਿਚਾਲੇ ਡੂੰਘਾ ਲੱਗਣਾ ਚਾਹੀਦਾ ਝੋਨੇ ਦਾ ਬੂਟਾ, ਪਰੰਤੂ ਜਦੋਂ ਤੁਸੀਂ ਇਹਨੂੰ ਡੂੰਘਾ ਲਾ ਦਿੰਦੇ ਹੋ, ਬਾਹਲਾ ਡੂੰਘਾ ਲਾ ਦਿੰਦੇ ਹੋ, ਤਾਂ ਉਸ ਸਮੇਂ ਜਿਹੜੀ ਪੁਰਾਣੀ ਜੜ੍ਹ ਹੁੰਦੀ ਹੈ, ਜਿੱਥੇ ਬੂਟਾ ਡੂੰਘਾ ਲੱਗਿਆ ਉੱਥੇ ਬੂਟੇ ਨੂੰ ਪ੍ਰੋਪਰ ਆਕਸੀਜਨ ਨਹੀਂ ਮਿਲਦੀ, ਜਿਹਦੇ ਕਰਕੇ ਬੂਟਾ ਫਿਰ ਉੱਪਰ ਜੜ੍ਹ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਉੱਪਰ ਉਹ ਜੜ੍ਹ ਬਣਾਉਂਦਾ, ਉੱਥੇ ਵੀ ਉਹਨੂੰ ਲੱਗਦਾ ਕਿ ਇੱਥੇ ਆਕਸੀਜਨ ਕੰਸਨਟ੍ਰੇਸ਼ਨ ਜਿਹੜੀ ਜ਼ਮੀਨ 'ਚ ਘੱਟ ਹੈ, ਅਤੇ ਆਖਰ ਕਰਦਾ ਕਰਦਾ ਤੀਜੀ ਚੌਥੀ ਜਗ੍ਹਾ 'ਤੇ ਉੱਤੇ ਜਾ ਕੇ ਜ਼ਮੀਨ ਦੇ ਬਰਾਬਰ ਜੜ੍ਹ ਬਣਾਉਂਦਾ। ਜਿਵੇਂ ਆਹ jhona ਨਾ 25 ਦਿਨ ਦਾ jhona ਆ, ਤਾਂ ਉੱਤੇ ਜਾ ਕੇ ਜੜ੍ਹ ਬਣਾਉਂਦਾ ਹੈ। ਤਾਂ ਉੱਤੇ ਤੱਕ ਜੜ੍ਹ ਬਣਾਉਣ ਤੋਂ ਉਹਨੂੰ 10 ਤੋਂ 15 ਦਿਨ ਉਹਦੇ ਖਰਾਬ ਹੋ ਜਾਂਦੇ ਆ, ਉਹਦੀ ਸਾਰੀ ਐਨਰਜੀ, ਸਾਰੀ ਊਰਜਾ ਉਹ 'ਤੇ ਲੱਗ ਜਾਂਦੀ ਹੈ, ਬੂਟਾ ਫੁਟਾਰ ਕਰਦਾ ਹੀ ਨਹੀਂ। ਅਤੇ ਸਾਡੇ ਕੋਲ ਪਿਛਲੇ ਸਾਲਾਂ ਦਾ ਤਜਰਬਾ ਹੈ, ਜਿਹੜੇ ਕਿਸਾਨ ਦਾ jhona ਡੂੰਘਾ ਲੱਗ ਗਿਆ, ਮੰਨ ਲਓ ਉਸ ਕਿਸਾਨ ਦੀ 120 ਦਿਨ ਦੀ ਵੈਰਾਈਟੀ ਆ, ਉਹ 120 ਦਿਨ 'ਚ ਨਹੀਂ ਪੱਕੇਗੀ, ਉਹ ਜਿਹੜਾ ਹੈਗਾ 130 ਤੋਂ 135 ਦਿਨ ਦੇ ਵਿੱਚ ਜਾ ਕੇ ਪੱਕਦੀ ਹੈ। ਕਹਿਣ ਦਾ ਮਤਲਬ ਇਹ ਹੋ ਗਿਆ ਕਿ ਤੁਹਾਡਾ jhona ਡੂੰਘਾ ਲੱਗ ਗਿਆ, ਇਹਦਾ ਇਲਾਜ ਕੋਈ ਨਹੀਂ। ਜਿੰਨੀਆਂ ਅੱਜ ਤਾਂ ਜੇ ਕਮਾਲ ਹੋ ਗਈ ਕਿਸਾਨ ਦੀ, ਕਿਸਾਨ ਨੇ ਸਾਰਾ ਕੁਝ ਪਾ ਲਿਆ। ਮੈਂ ਕਿੰਨਾ ਸਮਾਨ ਉਹਨੇ ਪਾਇਆ ਕਿ ਮੈਂ ਤਾਂ ਸੁਣ ਕੇ ਹੈਰਾਨ ਸੀ ਕਿ ਇੰਨਾ ਸਮਾਨ ਪਾ ਲਿਆ ਯਾਰ, ਅਤੇ ਨਿਕਲਿਆ ਕੀ, ਬੂਟਾ ਡੂੰਘਾ ਲੱਗਿਆ। ਕਾਰਨ ਕੀ ਹੈ? ਤੁਸੀਂ ਜੋ ਮਰਜ਼ੀ ਪਾ ਲਓ, ਜਿੰਨੀ ਦੇਰ ਤੱਕ ਜੜ ਹੀ ਨਹੀਂ ਬਣੀ ਉਨੀ ਦੇਰ ਕਿਵੇਂ ਉਹ ਕਰੇਗਾ? ਤੁਸੀਂ ਮੇਰੇ ਅੱਗੇ ਪਕਵਾਨ ਰੱਖੀ ਜਾਂ ਮੂੰਹ ਮੇਰਾ ਬੰਦ ਹੈ, ਮੈਂ ਕਿਵੇਂ ਖਾ ਲੂੰਗਾ ਬਈ? ਤੁਸੀਂ ਕਹੋਗੇ ਮੈਂ ਸਮਾਨ ਬੜਾ ਦੇਤਾ, ਲੇਕਿਨ ਮੂੰਹ ਤੇਰੇ ਉੱਤੇ ਚਿਟਕਣੀ ਲੱਗੀ ਹੋਈ ਹੈ, ਖਾਊਂਗਾ ਕਿਵੇਂ? ਇਸੇ ਤਰੀਕੇ ਨਾਲ ਉਹਦੀ ਜੜ ਬਣਦੇ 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 ਜਿਹੜਾ ਹੈਗਾ 10 ਤੋਂ 15 ਦਿਨ ਲੱਗ ਜਾਂਦੇ, 15 ਦਿਨਾਂ ਬਾਅਦ ਉਹ jhona ਚੱਲਦਾ ਹੈ। ਹੁਣ ਜੇ ਕਿਸੇ ਦਾ jhona 20 ਦਿਨ ਦਾ ਨਾ, ਉਹ 20 ਦਿਨ ਦਾ ਨਾ ਸਮਝੇ, ਉਹ ਸਮਝੇ ਕਿ ਮੇਰਾ 5 ਦਿਨ ਦਾ ਹੈ। ਜੇ ਕਿਸੇ ਦਾ ਇਹੋ ਜਿਹਾ jhona 30 ਦਿਨ ਦਾ ਨਾ, ਉਹ 30 ਦਿਨ ਦਾ ਨਾ ਸਮਝੋ, ਸਮਝੇ ਕਿ ਮੇਰਾ 15 ਦਿਨ ਦਾ ਹੈ। ਟੋਟਲ ਦਿਨ ਦੇ ਵਿੱਚੋਂ 15 ਦਿਨ ਘਟਾ ਦਿਓ। ਅਤੇ ਅਸੀਂ ਪਿਛਲੇ ਸਾਲ ਨੋਟ ਕੀਤਾ ਹੈ ਕਿ ਜਿਹੜਾ ਕਿਸਾਨ ਦਾ jhona ਇਸ ਤਰੀਕੇ ਨਾਲ ਲੇਟ ਹੋ ਗਿਆ, ਉਹਨੇ ਅੱਗੇ ਜਾ ਕੇ ਟਾਈਮ ਓਨੇ ਦਿਨ ਵੱਧ ਲਏ ਹੈ, ਤਾਂ ਉਹ ਦਿਨ jhona ਅੱਗੇ ਵੱਧ ਲੈ ਰਿਹਾ ਹੈ। ਤਾਂ ਇਸ ਕਰਕੇ ਜਿਹੜੀ ਖਾਦ ਹੈ, ਜੋ ਚੀਜ਼ਾਂ ਹੋਰ ਦੇਣੀਆਂ, ਉਹ ਤੁਸੀਂ ਹੁਣ ਪੁਰਾਣੇ ਇਸ ਹਿਸਾਬ ਨਾਲ ਕੈਲਕੂਲੇਟ ਨਹੀਂ ਕਰੋਗੇ ਕਿ ਮੈਂ ਇੱਕ ਇਹ ਤਰੀਕ ਨੂੰ ਲਾਇਆ ਸੀ। ਨਹੀਂ, ਤੁਸੀਂ ਉਹ 'ਚੋਂ 10 ਤੋਂ 15 ਦਿਨ ਵਧਾਓਗੇ। ਜਿਹੜੇ ਝੋਨੇ ਲੱਗਣ 20 ਦਿਨ ਹੋ ਗਏ, ਇਹ ਨਾ ਕਹੇ 20 ਦਿਨ ਲੱਗੇ ਆ ਹੋ ਗਏ ਆ, ਉਹ ਇਹ ਸੋਚੇ ਕਿ 5-7 ਦਿਨ ਹੀ ਹੋਏ ਮੇਰੇ ਝੋਨੇ ਲੱਗੇ ਨੂੰ। ਜਿਹਦੇ ਝੋਨੇ ਲੱਗੇ ਨੂੰ 30 ਦਿਨ ਹੋ ਗਏ, ਉਹ 30 ਦਿਨ ਦਾ ਨਾ ਸਮਝੇ, ਉਹ 15-18 ਦਿਨ ਦਾ jhona ਹੀ ਸਮਝੇ ਆਪਦਾ, ਕਿਉਂਕਿ ਉਹਦਾ ਜਿਹੜਾ ਟਾਈਮ ਹੈਗਾ 10 ਤੋਂ 12 ਦਿਨ ਜਿਹੜੇ ਹੈਗੇ ਆ ਇਸ ਚੀਜ਼ 'ਤੇ ਖਰਾਬ ਹੋਏ ਹੈ ਅਤੇ ਇਹ ਜਿਹੜੀਆਂ ਜੜ੍ਹਾਂ ਉੱਪਰ ਬਣਨ 'ਤੇ ਜਿੰਨਾ ਟਾਈਮ ਲੱਗਿਆ ਉਹ ਲੱਗਿਆ ਹੈ। ਹੁਣ ਇਹਦੇ ਪਿੱਛੇ ਪੈਸਾ ਨਾ ਬਰਬਾਦ ਕਰੀ ਜਾਓ ਯਾਰ। ਜਿਹੜਾ ਬੰਦਾ ਤੁਹਾਨੂੰ ਆ ਕੇ nimatod ਕਹਿੰਦਾ ਯਾਰ, ਉਹ ਤਾਂ ਬਹੁਤ ਹੀ ਮਾੜਾ ਬੰਦਾ ਜਿਹੜਾ ਇਸ ਚੀਜ਼ ਨੂੰ ਆ ਕੇ nimatod ਕਹਿੰਦਾ। ਇਹ ਗਲਤ ਗੱਲ ਹੈ। ਇਹ ਝੋਨੇ ਤੁਹਾਡੇ ਡੂੰਘੇ ਲੱਗੇ ਹੈ। ਅਤੇ ਅਕਸਰ ਜਿਹੜੀ ਮੇਰੇ ਕੋਲ ਅੱਜ ਫੀਡਬੈਕ ਆਈ ਹੈ ਕਿਸਾਨ ਵੀਰਾਂ ਦੀ, ਉਹ ਇਹੀ ਸੀ ਕਿ ਯਾਰ ਮੱਕੀ ਵਾਲੇ ਖੇਤ 'ਚ ਕੀ ਹੁੰਦਾ ਕਿ ਘਾਹ ਫੂਸ ਜ਼ਿਆਦਾ ਹੁੰਦਾ, ਇੱਕ ਜਿਹੜੇ ਉਹਦੇ ਮੱਕੀ ਦੇ ਟਾਂਡੇ ਵਿੱਚ ਹੀ ਹੁੰਦੇ ਆ ਕਈ ਸਾਰੇ, ਅਤੇ ਉਹ ਜਦੋਂ ਬੂਟਾ ਉੱਚਾ ਲਾਉਂਦੇ ਤਾਂ ਬੂਟਾ ਖੜ੍ਹਦਾ ਨਹੀਂ ਹੈਗਾ, ਇਹਦੇ ਕਰਕੇ ਬੂਟਾ ਮਾੜਾ ਨੱਪ ਕੇ ਡੂੰਘਾ ਲਾਉਣਾ ਪੈਂਦਾ ਹੈ। ਅਤੇ ਜਦੋਂ ਤੁਸੀਂ ਡੂੰਘਾ ਲਾਉਂਦੇ ਹੋ ਤਾਂ ਫਿਰ ਤੁਹਾਡਾ ਆਹ ਕੰਮ ਹੋ ਗਿਆ। ਇਸ ਕਰਕੇ ਜਿਹੜੇ ਵੀਰ ਹਜੇ ਹੋਰ ਮੱਕੀ ਹੁਣ ਅਚਾਰ ਪਾਈ ਜਾਂਦੇ ਹੋ, ਉਹਨਾਂ ਨੇ ਵੀ 26 jhona ਲਾਉਣਾ ਹੈ, ਉਹ ਐਂ ਕਰਿਓ ਜੋ ਭਾਈ ਕਿ ਇੱਕ ਅੱਧਾ ਦਿਨ ਖੇਤ ਨੂੰ ਛੱਡ ਦਿਓ ਤਾਂ ਕਿ ਜਿਹੜਾ ਕੱਖ ਫੂਸ ਆ ਉਹ ਸੁੱਕ ਜਾਵੇ ਉਹ, ਅਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਕੱਦੂ ਮਾਰਿਓ ਜੋ, ਫਿਰ ਤੁਹਾਡੇ ਖੇਤ ਦੇ ਵਿੱਚ ਆਹ ਦਿੱਕਤ ਨਹੀਂ ਆਏਗੀ ਡੂੰਘਾ ਲੱਗਣ ਦੀ। ਫਿਰ ਤੁਸੀਂ ਸਹੀ ਤਰੀਕੇ ਦੇ ਨਾਲ ਲਾਉਂਗੇ। ਅਤੇ ਧਿਆਨ ਰੱਖਿਓ ਕਿਤੇ ਲਵਾਵੇ ਪੋਲਾ ਖੇਤ ਕਰਕੇ ਬਾਹਲਾ ਡੂੰਘਾ ਨਾ ਲਾ ਦੇਣ, ਫਿਰ ਨੁਕਸਾਨ ਹੋਏਗਾ। ਅਤੇ ਹੁਣ ਜਿਹੜੇ ਵੀਰਾਂ ਦੇ ਖੇਤਾਂ ਦੇ ਵਿੱਚ ਇਹੋ ਜਿਹੀ ਦਿੱਕਤ ਹੈ, ਉਹ ਬਾਈ ਬਣ ਕੇ ਪੈਸਾ ਆਪਦਾ ਨੁਕਸਾਨ ਨਾ ਕਰਾਓ, ਐਵੇਂ ਪੈਸਾ ਨਾ ਖਰਾਬ ਕਰੋ। ਇਹ jhona ਦੂਜੇ ਝੋਨੇ ਨਾਲੋਂ 10 ਤੋਂ 15 ਦਿਨ ਲੇਟ ਚੱਲਣਗੇ। ਅਤੇ ਇਹਨਾਂ ਦਾ ਜਿਹੜਾ ਖੁਰਾਕ ਪ੍ਰਬੰਧਨ ਤੁਸੀਂ ਕਰਨਾ, ਖੁਰਾਕ ਦਾ ਪ੍ਰਬੰਧ ਕਰਨਾ ਹੈ, ਉਹ ਵੀ ਤੁਸੀਂ ਐਂ ਕਰਨਾ ਹੈ ਕਿ ਤੁਸੀਂ 10 ਤੋਂ 15 ਦਿਨ ਇਹਦੇ ਟੋਟਲ ਜਿਸ ਦਿਨ ਲੱਗਿਆ ਉਸ 'ਚੋਂ ਘਟਾ ਦੇਣੇ ਆ। ਜਿਹਨੂੰ 20 ਦਿਨ ਲੱਗੇ ਨੂੰ ਹੋ ਗਏ, ਉਹ ਜਿਹੜਾ ਹੈਗਾ 5 ਤੋਂ 7 ਦਿਨ ਦਾ ਝੋਨਾ ਸਮਝੇ, ਅਤੇ ਇਹ ਝੋਨਾ ਟਾਈਮ ਵੀ ਅੱਗੇ ਓਨਾ ਕੁ ਵੱਧ ਲਵੇਗਾ। ਠੀਕ ਹੈ ਜੀ, ਮਿਹਰਬਾਨੀ ਦੋਸਤੋ। ਫਿਰ ਜੇ ਕਿਸੇ ਦਾ ਝੋਨਾ ਨਹੀਂ ਚੱਲ ਰਿਹਾ ਤਾਂ ਪੱਟ ਕੇ ਜੜ੍ਹਾਂ ਦੇਖ ਲਓ, ਕਿਤੇ ਇਹ ਤਾਂ ਨਹੀਂ ਹੈਗੀਆਂ ਕਿ ਡੂੰਘਾ ਝੋਨਾ ਲੱਗਿਆ ਹੋਵੇ।